ਅੱਜ ਦੀ ਕਹਾਣੀ ਹੈ ਜੀ ਇੰਡੀਆ ਦੇ ਸਭ ਨੂੰ ਜ਼ਿਆਦਾ ਛੋਟੇ Serial Killer ਦੀ। ਕਈ ਵਾਰੀ ਨਾ ਆਪਾਂ ਬੱਚਿਆਂ ਦੀ ਮਾਸੂਮੀਅਤ ਨੂੰ ਵੈਸੇ ਹੀ ਅਣਗਹਿਲੀ ਚ ਲੈ ਜਾਂਦੇ ਆ। ਇਹ ਨਹੀਂ ਪਤਾ ਹੁੰਦਾ ਕਿ ਬੱਚੇ ਦੇ ਦਿਮਾਗ 'ਚ ਕੀ ਚੱਲ ਰਿਹਾ। ਇਸ਼ਾਰੇ ਬੱਚੇ ਲਈ ਨਹੀਂ ਆ। ਕਈ ਵਾਰ ਨਾ ਬੱਚੇ ਨੂੰ ਕੋਈ ਐਵੇਂ ਦੀ ਚੀਜ਼ ਹੋ ਜਾਂਦੀ ਆ, ਬਿਮਾਰ ਹੋ ਜਾਂਦਾ ਜਾਂ ਉਹਦੇ ਦਿਮਾਗ 'ਚ ਇਹੋ ਜਿਹੀਆਂ ਚੀਜ਼ਾਂ ਭਰ ਦਿੱਤੀਆਂ ਜਾਂਦੀਆਂ ਜਿਹਦੇ ਨਾਲ ਉਹ ਖੁੰਖਾਰ ਹੋ ਜਾਂਦਾ, ਜਿਵੇਂ ਕਿ ਇਹ ਬੱਚਾ। ਇਹ ਬਿਹਾਰ ਦੀ ਕਹਾਣੀ ਆ ਜੀ, ਅਮਰਜੀਤ ਸਿੰਘ ਸੋਢਾ। ਅਮਰਜੀਤ ਸਿੰਘ ਸੋਢੇ ਨਾਂ ਦਾ ਬੱਚਾ ਹੁੰਦਾ, 8 ਸਾਲ ਦਾ ਬੱਚਾ ਹੁੰਦਾ ਇਹ। ਤੇ ਇਹ ਆਪਣੇ ਚਾਚੇ ਤੇ ਚਾਚੇ ਦਾ ਪਰਿਵਾਰ ਹੁੰਦਾ ਤੇ ਇਸ ਦਾ ਆਪਦਾ ਪਰਿਵਾਰ ਹੁੰਦਾ, ਇਹ ਇਕੱਠੇ ਹੀ ਰਹਿੰਦੇ ਹੁੰਦੇ ਆ। ਇਹਦੇ ਇੱਕ ਸਕੀ ਭੈਣ ਹੁੰਦੀ ਹੈ ਇਹਦੇ ਤੋਂ ਛੋਟੀ ਤੇ ਇੱਕ ਇਹਦੇ ਚਾਚੇ ਦੀ ਬੇਟੀ ਹੁੰਦੀ ਆ ਛੋਟੀ, ਉਹ ਵੀ ਇਸ ਨਾਲ ਇਹਦੇ ਤੋਂ ਦੋਵੇਂ ਛੋਟੀ ਉਮਰ ਦੀਆਂ ਹੁੰਦੀਆਂ ਨੇ। ਇਹ 8 ਸਾਲ ਦਾ ਹੁੰਦਾ ਜੀ। ਤੇ ਇਹ ਪੁਲਿਸ ਵਾਲਿਆਂ ਨੂੰ ਕਹਿੰਦਾ ਵੀ ਹਾਂ, ਮੈਨੂੰ ਬਿਸਕੁਟ ਦੇ ਦਿਓ। ਸਿਰਫ ਇੱਕ ਬਿਸਕੁਟ ਦੀ ਡੱਬੀ ਨਾਲ ਹੀ ਸਾਰਾ ਕੇਸ ਸੋਲਵ ਹੋ ਜਾਂਦਾ, ਸਿਰਫ ਔਰ ਸਿਰਫ ਇੱਕ ਬਿਸਕੁਟ ਦੀ ਹੀ ਡੱਬੀ। ਤੇ ਕਹਾਣੀ ਸ਼ੁਰੂ ਹੁੰਦੀ ਹੈ ਜੀ ਜਦੋਂ ਇੱਕ ਪਿੰਡ ਚੋਂ ਨਾ ਤਿੰਨ ਬੱਚੀਆਂ ਗਾਇਬ ਹੋ ਜਾਂਦੀਆਂ। ਦੋ ਇਹਨਾਂ ਦੇ ਆਪਦੇ ਘਰ ਦੀਆਂ ਹੁੰਦੀਆਂ ਤੇ ਇੱਕ ਗਵਾਂਢ ਚੋਂ ਹੁੰਦੀ ਆ। ਸਭ ਤੋਂ ਪਹਿਲਾਂ ਸ਼ੁਰੂ ਹੁੰਦੀ ਆ ਕਹਾਣੀ ਇਸ ਦੀ ਆਪਦੀ ਸਕੀ ਭੈਣ ਦੀ। ਇਸ ਦੀ ਸਕੀ ਭੈਣ ਗਾਇਬ ਹੋ ਜਾਂਦੀ ਆ ਤਾਂ ਪਰਿਵਾਰ ਕੋਈ FIR ਨਹੀਂ ਕਰਦਾ, ਕਿਉਂ ਬਿਹਾਰ ਦਾ ਹੁੰਦਾ, ਪੁਲਿਸ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਜਾਂਦੀ, ਕੁਝ ਵੀ ਨਹੀਂ ਦਿੱਤਾ ਜਾਂਦਾ। ਗੱਲ ਨੂੰ ਐਵੇਂ ਰਫਾ ਦਫਾ ਕਰ ਦਿੰਦੇ ਆ ਕਿ ਹਾਂ, ਬੱਚੀ ਖੋ ਗਈ ਜੀ। ਸਾਰੇ ਪਿੰਡ ਨੂੰ ਇਹੀ ਪਤਾ ਹੁੰਦਾ ਕਿ ਹਾਂ, ਇਹਨਾਂ ਦੀ ਬੱਚੀ ਖੋਈ ਆ, ਪਰ ਕੋਈ ਗੱਲ ਨੂੰ ਜ਼ਿਆਦਾ ਅਹਿਮੀਅਤ ਨਹੀਂ ਦਿੱਤੀ ਜਾਂਦੀ। ਥੋੜੇ ਚਿਰ ਬਾਅਦ ਕੀ ਹੁੰਦਾ ਕਿ ਇਸ ਦੇ ਚਾਚੇ ਦੀ ਬੇਟੀ ਵੀ ਖੋ ਜਾਂਦੀ ਆ। ਉਹਦੀ ਗੱਲ ਨੂੰ ਵੀ ਨਹੀਂ ਗੌਲਿਆ ਜਾਂਦਾ, ਉਹਦੀ ਗੱਲ ਨੂੰ ਵੀ ਐਵੇਂ ਰਫਾ ਦਫਾ ਕਰ ਦਿੱਤਾ ਜਾਂਦਾ, ਜਿਵੇਂ ਕਿ ਇੱਕ ਬੱਚੀ ਖੋ ਜਾਂਦੀ ਹੈ ਕੋਈ ਨਾ ਕੋਈ। ਪਿੰਡ ਦੇ ਬੱਚੇ ਉਦੋਂ ਸੁਚੇਤ ਕਰਨ ਲੱਗ ਜਾਂਦੇ ਆ, ਪਿੰਡ ਜਿਵੇਂ ਕਿ ਸੁਚੇਤ ਹੋ ਜਾਂਦਾ ਹੁੰਦਾ ਕਿ ਹਾਂ, ਬੱਚੀਆਂ ਖੋਣ ਲੱਗ ਗਈਆਂ, ਪਰ ਕਿਸੇ ਨੂੰ ਵੀ ਇਸ ਬੱਚੇ ਤੇ ਸ਼ੱਕ ਨਹੀਂ ਸੀ। ਦੇਖ ਲਓ ਤੁਸੀਂ, 8 ਸਾਲ ਦੇ ਬੱਚੇ ਤੇ ਇੰਨਾ ਖੂੰਖਾਰ ਹੋ ਸਕਦਾ, ਨਾ ਪਰਿਵਾਰ ਨੇ ਹੀ ਦੱਸਿਆ ਕਿ ਹਾਂ, ਸਾਡੇ ਬੱਚੇ ਨੂੰ ਐਵੇਂ ਆ ਜਾਂ ਉਹ ਆ। ਤੇ ਇੱਕ ਮਾਸੂਮ ਜਿਹੀ ਦਿਸਣ ਵਾਲੀ ਕੁੜੀ ਇਹਨਾਂ ਦੇ ਗਵਾਂਢ 'ਚ ਰਹਿੰਦੀ ਹੁੰਦੀ ਆ। ਚਾਚੀ ਦਾ ਨਾਮ ਹੁੰਦਾ ਚੁਨਚੁਨ ਦੇਵੀ, ਉਹਦੀ ਕੁੜੀ ਹੁੰਦੀ ਆ ਕੁਸੁਮ। ਤੇ ਉਹ ਇਕੱਠੇ ਖੇਡਦੇ ਹੁੰਦੇ ਆ ਬੱਚੇ। ਜਦੋਂ ਪਰਿਵਾਰ ਨੇ ਕੁਝ ਦੱਸੀ ਨਹੀਂ ਆਪਣੇ ਬੱਚੇ ਬਾਰੇ, ਜਦੋਂ ਇਕੱਠੇ ਖੇਡਦੇ ਹੁੰਦੇ ਆ, ਉਹ ਵੀ ਗਾਇਬ ਹੋ ਜਾਂਦੀ ਆ। ਤੇ ਚੁਨਚੁਨ ਮਾਸੀ ਪੁਲਿਸ ਕੋਲੇ ਜਾਂਦੀ ਆ, ਪੁਲਿਸ ਨੂੰ ਤਫਤੀਸ਼ ਕਰਾਉਂਦੇ ਆ ਤੇ ਪੁਲਿਸ ਆਉਂਦੀ ਆ, ਪਤਾ ਕਰਦੀ ਆ ਤੇ ਉਹਨਾਂ ਨੂੰ ਕੋਈ ਸਬੂਤ, ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ ਮਿਲਦੀ। ਫਿਰ ਕਿਤੇ ਉਹ ਬੱਚਾ ਆ ਕੇ ਕਹਿੰਦਾ, ਮੈਂ ਦੱਸੂਗਾ ਤੁਹਾਨੂੰ ਸਾਰਾ ਕੁਝ ਤੇ ਮੈਨੂੰ ਦੋ ਬਿਸਕੁਟਾਂ ਦੀਆਂ ਡੱਬੀਆਂ ਲਿਆ ਦਿਓ।
ਪੁਲਿਸ ਹੱਸਦੀ ਆ, ਕਹਿੰਦੇ ਕਿਉਂ ਮਖੌਲ ਕਰਦੇ ਹੋ ਕਿ ਤੁਸੀਂ ਬੱਚੇ ਨੂੰ ਆਪਣੇ ਘਰ ਲੈ ਜਾਓ। ਉਹ ਬਥੇਰਾ ਬੱਚੇ ਦਾ ਮੂੰਹ ਬੰਦ ਕਰਨ ਲਈ ਕੋਸ਼ਿਸ਼ ਕਰਦੇ ਆ, ਉਹਦੇ ਮਾਂ ਪਿਓ ਕੋਲ ਖੜੇ ਹੁੰਦੇ ਆ, ਪਰ ਇੱਕ ਪੁਲਿਸ ਵਾਲੀ ਕਹਿੰਦੀ ਆ ਕਿ ਕੀ ਪਤਾ ਕੁਛ ਨਾ ਕੁਛ ਪਤਾ ਹੋਵੇ। ਉਹ ਦੋ ਬਿਸਕੁਟਾਂ ਦੀਆਂ ਡੱਬੀਆਂ ਲਿਆ ਕੇ ਦਿੰਦੇ ਆ ਤੇ ਇਹ ਉਹਦੀ ਉਂਗਲ ਫੜ ਕੇ ਨਾ ਸਾਰੀ ਪੁਲਿਸ ਦੀ ਇੱਕ ਲਵੇ ਬੰਦ ਪਈ ਜਗ੍ਹਾ ਹੁੰਦੀ ਆ, ਉੱਥੇ ਲੈ ਜਾਂਦਾ। ਉਹ ਸਾਰਾ ਦੱਸਦਾ ਕਿ ਹਾਂ, ਮੈਂ ਕੁਸੁਮ ਨੂੰ ਇੱਥੇ ਸਵਾਤਾ। ਤੇ ਪੁਲਿਸ ਜਦੋਂ ਪੱਟਦੀ ਆ ਉਹ ਜਗ੍ਹਾ ਤੇ, ਤਾਂ ਉੱਥੇ ਕੁਸੁਮ ਦੀ ਡੈੱਡ ਬੋਡੀ ਮਿਲਦੀ ਆ। ਪੁਲਿਸ ਦੇਖ ਕੇ ਬੜੀ ਹੈਰਾਨ ਹੁੰਦੀ ਆ, ਥਾਣੇ ਚੱਲ ਜਾਂਦੇ ਆ। ਪੁਲਿਸ ਉਹਨਾਂ ਨੂੰ ਦੁਬਾਰੇ ਪਤਾ ਚੱਲਦਾ ਕਿ ਹਾਂ, ਦੋ ਬੱਚੀ ਇਹਨਾਂ ਦੇ ਪਹਿਲਾਂ ਵੀ ਗਾਇਬ ਹੋਈਆਂ। ਉਹ ਬਥੇਰੀ ਤਫਤੀਸ਼ ਕਰਦੇ ਨੇ, ਪੁੱਛ-ਗਿੱਛ ਕਰਦੇ ਨੇ ਮਾਂ ਪਿਓ ਤੋਂ ਜਾਂ ਕੁਝ ਪਤਾ ਹੋਣਾ ਉਹਨਾਂ ਨੂੰ। ਫਿਰ ਬੱਚਾ ਕਹਿੰਦਾ, ਮੈਨੂੰ ਬਿਸਕੁਟ ਹੋਰ ਲਿਆ ਦਿਓ, ਮੈਂ ਤੁਹਾਨੂੰ ਉਹਨਾਂ ਬਾਰੇ ਵੀ ਦੱਸ ਦੂੰ। ਜਦੋਂ ਇੰਨਾ ਕਹਿ ਹੁੰਦਾ ਤਾਂ ਮਾਂ ਪਿਓ ਆਪਦੇ ਆਪ ਹੀ ਫੁੱਟ ਪੈਂਦੇ ਆ ਕਿ ਹਾਂਜੀ, ਇਹ 8 ਸਾਲ ਦੀ ਉਮਰ ਦਾ ਹੀ, ਅੱਜ ਤੋਂ 1 ਸਾਲ ਪਹਿਲਾਂ ਇਹਨੇ ਇਹ ਕੰਮ ਕੀਤਾ ਸੀ। ਅਸੀਂ ਖੇਡਦੇ ਕਰਦੇ ਇਹਨੇ, ਉਹ ਰੋਣ ਲੱਗ ਗਈ ਇਹਦੀ ਛੋਟੀ ਭੈਣ, ਤੇ ਇਹਨੇ ਗਲ ਘੋਟ ਕੇ ਉਸ ਨੂੰ ਮਾਰਤਾ। ਕਹਿੰਦਾ ਅੱਜ ਤੋਂ ਬਾਅਦ ਇਹ ਨਹੀਂ ਰੋਊਗੀ, ਮੈਂ ਇਹਨੂੰ ਸਵਾਤਾ। ਤੇ ਪਰਿਵਾਰ ਦੀ ਗੱਲ ਹੁੰਦੀ ਆ ਤਾਂ ਪਰਿਵਾਰ ਮਿਲ ਕੇ ਉਸ ਗੱਲ ਨੂੰ ਉੱਥੇ ਹੀ ਦੱਬ ਦਿੰਦਾ ਕਿ ਹਾਂ, ਪਰਿਵਾਰ ਦੀ ਗੱਲ ਬਾਹਰ ਨਾ ਜਾਵੇ, ਬਦਨਾਮੀ ਹੋਊਗੀ, ਜਾਂ ਬੱਚੇ ਦੀ ਗਲਤੀ ਸਮਝ ਕੇ, ਕਿਵੇਂ ਵੀ ਸਮਝ ਕੇ ਉਹਨੂੰ ਉੱਥੇ ਹੀ ਦੱਬ ਦਿੰਦੇ ਆ। ਥੋੜੇ ਚਿਰ ਬਾਅਦ, 6 ਮਹੀਨਿਆਂ ਬਾਅਦ ਦੂਜੀ ਚਾਚੇ ਦੀ ਕੁੜੀ ਨੂੰ ਵੀ ਐਵੇਂ ਮਾਰ ਦਿੰਦਾ ਗਲ ਘੁੱਟ ਕੇ। ਉਹਦੇ ਸਿਰ ਤੇ ਇੱਟ ਮਾਰ ਕੇ ਮਾਰਦਾ, ਉਹਦੇ ਸਿਰ ਤੇ ਇੱਟ ਮਾਰ ਕੇ ਉਹਨੂੰ ਵੀ ਮਾਰ ਦਿੰਦਾ। ਪਰਿਵਾਰ ਉਹਦੀ ਗੱਲ ਨੂੰ ਵੀ ਦੱਬ ਦਿੰਦਾ। ਤੇ ਜਦੋਂ ਇਹ ਤੀਸਰੀ ਕੁਸੁਮ ਨਾਮ ਦੀ ਕੁੜੀ ਆਉਂਦਾ ਹੈਗਾ, ਉਹ ਕਹਿੰਦਾ ਮੈਂ ਸਕੂਲ ਚੋਂ ਇਹਨੂੰ ਖੇਡਣ ਲਈ ਕਹਿ ਕੇ ਉੱਥੇ ਲੈ ਕੇ ਗਿਆ ਸੀ ਤੇ ਮੈਂ ਇਹਦਾ ਸਿਰ ਕੰਧ 'ਚ ਮਾਰ ਕੇ ਇਸ ਨੂੰ ਬੇਹੋਸ਼ ਕਰਤਾ ਤੇ ਇਹਨੂੰ ਐਵੇਂ ਜਿਉਂਦੀ ਨੂੰ ਦੱਬਤਾ। ਦੇਖ ਲਓ ਇੱਕ ਬੱਚਾ ਕੀ ਕੁਝ ਕਰ ਸਕਦਾ, 8 ਸਾਲ ਦਾ ਬੱਚਾ, ਉਹਨੂੰ ਐਵੇਂ ਜਿਉਂਦੀ ਨੂੰ ਹੀ ਦੱਬਤਾ ਤੇ ਦੇਖ ਲਓ ਕਿੰਨੀ ਤਕਲੀਫ ਨਾਲ ਮਰੀ ਹੋਣੀ ਹੈ। ਤੇ ਜਦੋਂ ਕਹਿੰਦਾ ਉਹ ਰੋਂਦੀ ਸੀ ਜਾਂ ਮੈਨੂੰ ਬਹੁਤ ਹਾਸੀ ਆਉਂਦੀ ਸੀ, ਮੇਰੇ ਦਿਲ ਨੂੰ ਸਕੂਨ ਮਿਲਦਾ ਸੀ। ਕਿਵੇਂ ਦੱਸਿਆ ਪੁਲਿਸ ਨੂੰ ਇਹ ਨਹੀਂ ਪਤਾ ਆਪਾਂ ਨੂੰ, ਜਿੰਨੀ ਕੁ ਕਹਾਣੀ ਆਪਣੇ ਕੋਲੇ ਆਈ ਆ। ਬਿਹਾਰ 'ਚ ਕੀ ਹੋਣਾ ਸੀ, ਹਸਪਤਾਲਾਂ 'ਚ ਕਿੱਥੇ ਲੈ ਕੇ ਜਾਇਆ ਜਾਣਾ ਸੀ। ਬਾਲਾ ਜੀ, ਬਾਲਾ ਸਟੂਡੈਂਟ ਸੈਂਟਰ ਆ ਕੋਈ, ਉਹਨੂੰ 2 ਸਾਲ ਦੀ ਉੱਥੇ ਰੱਖਿਆ ਗਿਆ ਤੇ 18 ਸਾਲ ਲਈ ਉਹਨੂੰ ਬਾਲ ਸੁਧਾਰ ਕੇਂਦਰ 'ਚ ਰੱਖਿਆ ਗਿਆ। ਉਹਨੂੰ ਬਿਮਾਰੀ ਸੀਗੀ ਚੰਡਕਟ ਦੀ, ਚੰਡਕਟ ਨਾਮ ਦੀ ਬਿਮਾਰੀ ਦਾ ਪਤਾ ਲੱਗਿਆ ਸੀ ਕਿ ਉਸ ਨੂੰ ਚੰਡਕਟ ਨਾਮ ਦੀ ਬਿਮਾਰੀ ਸੀ।
ਤੇ ਹੁਣ ਉਹ ਬੱਚੇ ਦੀ 2016 ਚ ਉਹਨੇ 18 ਸਾਲ ਪੂਰੇ ਕਰ ਲਏ ਆ। ਉਹਦੀ ਜੀ ਪਛਾਣ ਨੂੰ ਗੁਪਤ ਰੱਖਿਆ ਗਿਆ ਪੁਲਿਸ ਦੁਆਰਾ। ਤੇ ਹੁਣ ਨਹੀਂ ਪਤਾ ਕਿ ਅਮਰਜੀਤ ਸਾਂਢਾ ਕਿੱਥੇ ਆ, ਕੀ ਕਰਦਾ, ਉਹ ਬਾਹਰ ਆ ਗਿਆ ਜਾਂ ਨਹੀਂ ਆਇਆ, ਜਾਂ ਉਹਦਾ ਇਹੀ ਕੰਮ ਦੁਬਾਰਾ ਹੋ ਗਿਆ, ਕਿੱਥੇ ਕਿਸੇ ਦੇ ਬੱਚੇ ਨੂੰ ਤਕਲੀਫ ਦੇ ਰਿਹਾ ਹੋਊ ਜਾਂ ਕਿਸੇ ਤਰ੍ਹਾਂ ਦਾ ਉਹਦੇ 'ਚ ਸੁਧਾਰ ਆਇਆ ਹੋਊਗਾ। ਬਿਹਾਰ 'ਚ ਆਪਾਂ ਨੂੰ ਪਤਾ ਕੋਈ ਜ਼ਿਆਦਾ ਮੈਡੀਕਲ ਸਹੂਲਤ ਬਹੁਤ ਘੱਟ ਹੈਗੀ। ਕਿੱਥੇ ਕੀ ਸਰਕਾਰ ਨੇ ਉਸ ਦਾ ਕਰਿਆ, ਕੁਝ ਨਹੀਂ ਪਤਾ ਹੁਣ ਤੱਕ। ਤੇ ਆਪਾਂ ਸਭ ਨੂੰ ਕਹਿੰਦੇ ਹੁੰਦੇ ਆ ਕਿ ਹਾਂ, ਆਪਾਂ ਬੱਚਿਆਂ ਤੇ ਜ਼ਿਆਦਾ ਧਿਆਨ ਨਹੀਂ ਦਿੰਦੇ ਜਦੋਂ ਪਿੰਡ 'ਚ ਖੇਡਣ ਚੱਲ ਜਾਂਦੇ ਆ ਜਾਂ ਸ਼ਹਿਰ 'ਚ ਖੇਡਣ ਚੱਲ ਜਾਂਦੇ ਆ। 8 ਸਾਲ 10 ਸਾਲ ਦਾ ਬੱਚਾ ਆਪਾਂ ਕਹਿ ਦਿੰਦੇ ਹੁੰਦੇ ਆ ਵੀ ਹਾਂ ਚਲੋ ਪਿੰਡ 'ਚ ਸਾਈਕਲ ਚਲਾਉਣ ਚੱਲ ਗਿਆ ਜਾਂ ਕਿਵੇਂ ਵੀ ਚੱਲ ਗਿਆ। ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਬੱਚਿਆਂ ਦਾ ਸੁਧਾਰ ਕਰੋ, ਆਪਦੇ ਕੋਲ ਬਿਠਾਇਆ ਕਰੋ। ਸ਼ਾਮ ਨੂੰ, ਰਾਤ ਨੂੰ ਜਦੋਂ ਆਪਾਂ ਰੋਟੀ ਖਾਂਦੇ ਆ, ਕਰਦੇ ਆ, ਫੋਨ ਤੋਂ ਛੁਡਵਾ ਕੇ ਉਹਨਾਂ ਨੂੰ 1 ਘੰਟਾ ਆਪਦੇ ਲਵੇ ਲਾ ਲਿਆ, ਹਾਂ ਆਪਾਂ ਨੂੰ ਬੱਚੇ ਦਾ ਪਤਾ ਚੱਲਦਾ ਰਹੂਗਾ ਕਿ ਹਾਂ ਇਹ ਕਿੱਥੇ ਕੁ ਸਟੈਂਡ ਕਰ ਰਿਹਾ, ਕੀ ਗੱਲ ਆ, ਕੀ ਬਾਤ ਆ, ਕੀ ਸੁਧਾਰ ਕਰਨ ਦੀ ਲੋੜ ਆ, ਕੀ ਇਹ ਸਾਰੇ ਦਿਨ ਚ ਕਰਦਾ। ਆਪਦੇ ਬੱਚੇ ਦਾ ਸਾਰਾ ਪਤਾ ਕਰੋ ਕਿ ਹਾਂ ਇਹ ਕੀ ਕਰ ਰਿਹਾ। ਜ਼ਿੰਦਗੀ 'ਚ ਸਾਰੀ ਉਮਰ ਪਈ ਆ ਪੈਸੇ ਕਮਾਉਣ ਲਈ, ਜੇ ਤੁਹਾਡਾ ਬੱਚਾ ਹੀ ਨਹੀਂ ਤੁਹਾਡੇ ਲਈ ਹੱਥ 'ਚ ਹੋਊਗਾ ਤਾਂ ਤੁਸੀਂ ਇਕੱਲੇ ਪੈਸੇ ਦਾ ਵੀ ਕੀ ਕਰ ਲਓਗੇ? ਪੈਸਾ ਸਿਰਫ ਔਰ ਸਿਰਫ ਤੁਸੀਂ ਆਪਦੇ ਬੱਚੇ ਲਈ ਕਮਾ ਰਹੇ ਹੋ। ਜੇ ਤੁਹਾਡਾ ਬੱਚਾ ਹੀ ਨਹੀਂ ਸਹੀ ਹੋਊਗਾ ਤਾਂ ਪੈਸਾ ਕਮਾਉਣ ਦਾ ਕੋਈ ਫਾਇਦਾ ਨਹੀਂ। ਤਾਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਕਿ ਕਿਸੇ ਦਾ ਵੀ ਬੱਚਾ ਅਮਰਜੀਤ ਸਾਂਢਾ ਵਰਗਾ ਨਾ ਹੋਵੇ ਤੇ ਆਪਦੇ ਬੱਚਿਆਂ ਦਾ ਧਿਆਨ ਰੱਖਿਆ ਕਰੋ। ਮਿਲਦੇ ਆ ਹੋਰ ਕਹਾਣੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।